ਦੀ race ਕਰਾਉਣ ਲੱਗੇ ਆਪਾਂ, ਦੇਖਦੇ ਆ ਕੌਣ ਜਿੱਤਦਾ। ਰੁਕ ਜਾ, ਰੁਕ ਜਾ, ਪਹਿਲਾਂ ਮੇਰੀ ਗੱਲ ਸੁਣੋ ਯਾਰ, ਇਹ ਥੋੜੀ ਛੋਟੀ ਆ, ਇਹਨੂੰ ਥੋੜਾ ਅੱਗੇ ਵੱਧ ਲੈਂਦੀ ਏ।
ਹਾਏ
ਉਹ ਉੱਥੇ ਤੂੰ, ਉਹ ਉੱਥੇ।
ਚੱਲ ਫਸਟ ਪੋਜੀਸ਼ਨ।
ਨਹੀਂ ਨਹੀਂ, ਆਹੋ ਆਹੋ ਯਾਰ, ਇਹਨਾਂ ਥੋੜੇ ਨਹੀਂ, ਇਹ ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ ਸਮਝ ਲੈ, ਹੋਰ ਥੋੜਾ ਥੋੜਾ ਹੋਰ।
ਇਹ ਤਾਂ ਫਿਰ ਉੱਥੇ ਹੀ ਭੇਜ ਦੋ ਇਹਨੂੰ।
ਨਹੀਂ ਬਾਹ ਠੀਕ ਆ ਇੱਥੇ। ਤੂੰ ਪਿੱਛੇ ਆ, ਤੂੰ ਪਿੱਛੇ ਆ, ਤੂੰ ਪਿੱਛੇ ਆ। ਇਹ ਤੂੰ ਇਹ ਇੱਧਰ ਹੋਇਆ, ਇੱਧਰ ਹੋਇਆ।
ਇਹ ਬਹੁਤ ਗਲਤ ਆ।
ਨਹੀਂ, ਗਲਤ ਨਹੀਂ ਆ, ਸਹੀ ਆ।
ਉਹ ਭੱਜਦੀ ਵੀ ਯਾਰ ਭਲਾ।
ਨਹੀਂ ਜੇ ਕੁਛ ਨਹੀਂ ਤਾਂ ਇੱਕ, ਦੋ, ਤਿੰਨ। ਦੇਖਦੇ ਆ ਕੌਣ ਜਿੱਤਦਾ। ਦੇਖ ਕਿਆ ਬਾਤ ਆ। ਆ ਜਾ ਗੁਰਕੀਰਤ, ਲਾਇਆ ਲਾ ਚੁੱਕੇ। ਆ ਨਾ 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 ਨਾ, ਗੁਰਕੀਰਤ ਜਿੱਤ ਗਈ। ਆਡੀ ਆਡੀ ਜਿੱਤ ਗਈ, ਜਿੱਤ ਗਈ, ਜਿੱਤ ਗਈ, ਜਿੱਤ ਗਈ, ਜਿੱਤ ਗਈ, ਜਿੱਤ ਗਈ, ਜਿੱਤ ਗਈ। ਪਰ ਨਹੀਂ, ਤੂੰ ਉਹਲੇ ਉਹਲੇ ਉਹ ਪੱਤਾ ਲੈ ਆਂਦਾ, ਜਿੱਤ ਗਈ। ਯੈਸ, ਲੈ ਵੀ ਗੁਰਕੀਰਤ ਜਿੱਤ ਗਈ ਆ।
ਹੱਥ ਲਾ ਲੱਗ ਹੀ ਗਿਆ ਸੀ।
That winner winner is Gurkirat. ਚੜ੍ਹਦੀ ਆ।
ਪਰ ਉਹਨੂੰ ਕਿੰਨਾ ਗਾੜੀ ਖੜਾ ਕੀਤਾ, ਜੇ ਬਰਾਬਰ ਤੇ ਖੜਾ ਕਰੋ।
ਪਰ ਐਵੇਂ ਇਦਾਂ ਥੋੜੀ ਆ, ਉਹ ਛੋਟੀ ਆ, ਉਹਦੇ ਹਿਸਾਬ ਨਾਲ ਠੀਕ ਆ।
ਬਰਾਬਰ ਤੇ ਵੀ ਕਰ ਲੋ, ਬਰਾਬਰ ਤੇ ਵੀ ਕਰ ਲੋ,
ਇੱਥੇ ਖੜਾ ਕਰੋ। ਹਾਂ, ਇੱਥੇ
ਨਹੀਂ ਨਹੀਂ ਨਹੀਂ, ਬਰਾਬਰ ਤੇ ਪੁੱਤ ਹਾਰ ਜਾਣਾ ਸੀ ਤੂੰ, ਮੈਂ ਤੈਨੂੰ ਕਿਵੇਂ ਕਹਿਣ ਲਿਆ ਸੀ।
ਬਰਾਬਰ ਤੇ ਵੀ ਕਰਕੇ ਵੇਖ ਲੋ ਭਾਵੇਂ। ਨਹੀਂ ਨਹੀਂ, ਮੈਂ ਭੱਜਦੀ ਬਹੁਤ ਤੇਜ਼ ਆ।
ਸੱਚੀ ਗੱਲ ਹੈ, ਸੱਚੀ ਗੱਲ।
ਹਾਂ,
ਚੱਲ ਹੁਣ ਇਹ ਟੈਸਟ ਲੈ ਲੈਨੇ ਆ। ਉਹ ਉੱਥੇ ਹੀ ਆਉਣਾ ਹੀ, ਉੱਥੋਂ ਹੀ, ਠੀਕ ਆ।
ਉੱਥੇ ਨਿਸ਼ਾਨ
ਜਾਂ ਫਿਰ ਲਾਓ ਨਿਸ਼ਾਨ ਕਿੱਥੇ ਆ? ਆ ਫੜੋ ਨਿਸ਼ਾਨ ਲਾਓ। ਹੁਣ ਵੇਖ, ਹੁਣ ਤੂੰ ਚੈਲੰਜ ਕੀਤਾ ਹੀ ਉਹਨੂੰ ਕਿ ਬਰਾਬਰ ਦੇ ਭੱਜ ਕੇ ਮੈਂ ਜਿੱਤੂੰਗੀ।
ਇੱਕ ਆ ਨਹੀਂ, ਤੂੰ ਖੜ।
ਮੈਂ ਤੇਰੀ ਤਰਫਦਾਰੀ ਕਰਨ ਡਿਆ ਤੇ ਤੂੰ ਮੈਨੂੰ ਹੀ ਪਾਤਾ ਹੀ ਝੂਠੇ। ਚੱਲ ਹੁਣ ਵੇਖਦੇ ਆ। ਚੱਲ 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 ਚੱਲ,
ਉਹ ਉਹਨੇ ਡੰਡੀ ਫੜੀ ਆ
ਇਹ ਤੇ ਡੰਡੀ ਲੈ ਕੇ ਜਾ ਫਿਰ ਆਪ। ਜਾ ਨਹੀਂ ਜਾ, ਡੰਡੀ ਦੇ ਜਾ ਕੇ। ਜਾਓ ਜਾਓ, ਜਲਦੀ ਕਰੋ, ਜਲਦੀ ਜਲਦੀ, ਹੱਲਾ ਮਾਰੋ। ਓਏ ਆ ਡੰਡੀ ਲਾ ਜਾ, ਤੂੰ ਡੰਡੀ ਲਾ ਗਿਆ। ਇੱਥੇ ਖਲੋ ਤੂੰ, ਇੱਧਰ ਆ, ਤੂੰ ਇੱਧਰ ਆ। ਪਹਿਲੋਂ ਤੈਨੂੰ ਮੈਂ ਕਹਿਣ ਡਿਆ ਸੀ ਹਾਰ ਜਾਣਾ ਹੀ ਤੂੰ। ਤੈਨੂੰ ਮੈਂ ਤੇ ਗਾਂਹ ਖੜਾ ਕੀਤਾ ਸੀ ਕਿ ਤੂੰ ਜਿੱਤੇਂਗੀ। ਉਹ ਤੇ ਅੱਗੇ ਆਪਣਾ ਖੇਡ ਕੇ ਆਈ ਆ ਸਟੇਟ ਲੈਵਲ
ਤੇ ਮੈਂ ਵੀ ਖੇਡ ਗਿਆ ਸੀ ਇੱਕ ਹਿਸਾਬ ਦਾ, ਇੱਕ ਹਿਸਾਬ ਦਾ।
ਹੈ।
ਮੈਂ
ਇੱਕ ਹਿਸਾਬ ਦਾ ਤੂੰ ਕਿੱਦਾਂ ਖੇਡ ਕੇ ਆਈ, ਪਹਿਲਾਂ ਮੈਨੂੰ ਇਹ ਦੱਸ। ਤੂੰ ਮਤਲਬ ਤੈਨੂੰ ਪੱਕਾ ਯਕੀਨ ਆ ਤੂੰ ਜਿੱਤ, ਤੈਨੂੰ ਪੱਕਾ ਯਕੀਨ ਆ ਜਿੱਤੇਂਗੀ ਤੂੰ?
ਮੈਂ ਪ੍ਰੈਕਟਿਸ ਕਰਦੀ ਆ।
ਵੇਖ ਲਾ ਮੇਰੀ ਨੱਕ ਨਾ।
ਨਹੀਂ ਨਹੀਂ,
ਚੱਲ ਠੀਕ ਆ, ਜਿੱਤੇਂਗੀ ਨਾ?
ਮੈਨੂੰ ਕੀ ਪਤਾ।
ਨਹੀਂ, ਤੈਨੂੰ ਯਕੀਨ ਨਹੀਂ ਹੈਗਾ?
ਹਮ, ਮੈਨੂੰ ਨਹੀਂ ਪਤਾ।
ਲੈ ਚੱਲ ਵੇਖ ਲੈਨੇ ਆ, ਪਰ ਤੂੰ ਚੈਲੰਜ ਤੇ ਕਰਤਾ ਨਾ।
ਪਰ ਇਹਨੂੰ ਅ, ਕਹਿ ਦੋ ਕਿ ਜਦੋਂ ਮੈਂ ਫੜ ਅ, ਜੇ ਇਹ ਫੜੂਗੀ ਤੇ ਮੈਂ ਨਹੀਂ ਹੋਊਂਗੀ, ਜਦੋਂ ਮੈਂ ਫੜੂੰਗੀ ਇਹ ਨਾ ਹੋਊਗੀ।
ਇਹ ਜਿਹੜਾ ਉੱਥੇ ਪਹਿਲਾਂ ਪਹੁੰਚ ਗਿਆ ਫੜ ਲਿਆ, ਗੱਲ ਖਤਮ।
ਹਾਂ, ਤੇ ਅ, ਇਹਨੇ ਫਿਰ
ਚੱਲ ਬਰਾਬਰ ਹੀ ਆ, ਬਰਾਬਰ। ਰੁਕ ਜਾਓ, ਇੱਕ ਬਰਾਬਰ ਹੀ ਬਰਾਬਰ ਹੁਣ।
ਨਹੀਂ ਬਰਾਬਰ।
ਬਰਾਬਰ।
ਇੱਕ, ਦੋ, ਤਿੰਨ।
ਉਹ ਵੇਲ
ਯਾਰ ਇਹ ਇਹ ਉਹ ਤੁਹਾਡੀ ਵਾਲੀ ਓਏ,
ਇੰਨਾ
ਉਹ ਭਰਾਵਾ ਜਿੱਤ ਗਈ। ਜਾ ਤੂੰ ਕਾਹਦੀ ਪਲੇਅਰ ਆ ਪਹਿਲਾਂ ਮੈਨੂੰ ਦੱਸ।
ਹਾਏ ਹੱਥੋਂ ਖਿੱਚ ਕੇ ਲੈ ਕੇ ਆਈ ਆ।
ਉਦਾਂ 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 ਤੂੰ ਕਹਿੰਦੀ ਮੈਂ ਆ ਜਿੱਤ ਗਈ, ਆ ਜਿੱਤ ਗਈ ਆ, ਤੇ ਪਰ ਜੋ ਵੀ ਅਗਲੀ ਲੈ ਗਈ ਆ।
ਹੱਥੋਂ ਖਿੱਚ ਕੇ ਲੈ ਕੇ ਆਈ ਆ।
ਚਲੋ ਆਲਾ ਆਲਾ ਵਿਨਰ ਵਿਨਰ ਬੱਲੇ ਤੇਰੀ, ਵੈਰੀ ਗੁੱਡ, ਵਿਨਰ ਜਿੱਤ ਗਈ।
ਇੰਜ ਕੀਤਾ ਇਹਨੇ। ਐ
ਚਲੋ ਜੀ ਆਪਣੇ
ਨਾ ਉਹ ਤੇ ਇਹ ਗਲਤ ਗੱਲ ਗੁਣਕੀਰਤ, ਤੂੰ ਕਿਹਾ ਸੀ ਮੈਂ ਖਾਣਾ ਨਹੀਂ ਆ ਤੇ
ਫਿਰ
ਨਹੀਂ ਨਹੀਂ
ਤੂੰ ਖੋਇਆ।
ਮੈਂ ਖੋਇਆ, ਮੈਂ ਖੋਇਆ, ਮੈਂ ਖੋਇਆ।
ਖੋਣ ਦੀ ਗੱਲ ਨਹੀਂ, ਪਰ ਅਗਲਾ ਜਿੱਤ ਗਈ ਆ ਹੁਣ, ਜਿੱਤ ਗਈ ਅਗਲੀ।
ਮੈਂ ਦੋ ਮਿੰਟ ਫਿਰ
ਤੇ ਫਿਰ ਤੇ ਮੈਂ ਵੀ ਖੋਲ ਲੈਣਾ ਸੀ।
ਤੇ ਚਲੋ ਠੀਕ ਆ ਵੀ ਆਪਣੀ ਹੋ ਗਈ ਆ ਗੁਣਕੀਰਤ ਵਿਨਰ।
ਇੱਕ ਸੈਕਿੰਡ ਬਾਅਦ ਗਈ ਮੈਂ। ਦੋ ਵਾਰੀ ਮੈਂ ਕਰ ਲਿਆ।
ਹਾਂ।